ਇੰਨਾ ਵੱਡਾ ਗੜਬੜ ਘੁਟਾਲਾ, ਸਿੱਧਾ ਏਅਰ ਫੋਰਸ ਨਾਲ ਹੀ ਪੰਗਾ। ਏਅਰ ਫੋਰਸ ਦੀ ਹਵਾਈ ਪੱਟੀ ਵਾਲੀ ਜ਼ਮੀਨ ਨੂੰ ਹੀ ਵੇਚ ਦਿੱਤਾ। ਤਿੰਨ ਦਹਾਕਿਆਂ ਬਾਅਦ ਦਰਜ ਹੋਈ ਗੜਬੜ ਘੁਟਾਲੇ ਦੀ ਐਫ ਆਈ ਆਰ। ਹੇਰਾਫੇਰੀ, ਗੋਲਮਾਲ ਤਾਂ ਤੁਸੀਂ ਕਈ ਸੁਣੇ ਹੋਣਗੇ, ਪਰ ਇਸ ਵਾਰ ਤਾਂ ਹੱਦ ਹੀ ਹੋ ਗਈ। ਏਅਰ ਫੋਰਸ ਦੀ ਹਵਾਈ ਪੱਟੀ ਵਾਲੀ ਸਰਕਾਰੀ ਜ਼ਮੀਨ ਹੀ ਵੇਚ ਛੱਡੀ। ਮਾਮਲਾ ਫਿਰੋਜ਼ਪੁਰ ਦੇ ਫੱਤੂਵਾਲ ਦਾ ਹੈ, ਜਿੱਥੇ ਸਰਕਾਰੀ ਜ਼ਮੀਨ ਤੇ ਭਾਰਤੀ ਏਅਰ ਫੋਰਸ ਦੀ ਹਵਾਈ ਪੱਟੀ ਬਣੀ ਹੋਈ ਸੀ, ਜਿਸ ਦਾ ਪਾਕਿਸਤਾਨ ਦੇ ਖਿਲਾਫ ਉੱਨੀ ਸੌ ਬਾਹਠ, ਪੈਂਹਠ ਅਤੇ ਇਕਹੱਤਰ ਦੀਆਂ ਜੰਗਾਂ ਵਿੱਚ ਇਸਤੇਮਾਲ ਵੀ ਕੀਤਾ ਗਿਆ। ਇਲਜ਼ਾਮ ਨੇ ਕਿ ਉੱਨੀ ਸੌ ਸਤਾਨਵੇਂ ਵਿੱਚ ਰਿਕਾਰਡਸ ਵਿੱਚ ਹੇਰਾਫੇਰੀ ਕਰਕੇ ਊਸ਼ਾ ਅੰਸਲ ਅਤੇ ਉਸ ਦੇ ਪੁੱਤਰ ਨਵੀਨ ਚੰਦ ਨੇ ਜ਼ਮੀਨ ਹੋਰ ਲੋਕਾਂ ਨੂੰ ਵੇਚ ਦਿੱਤੀ। ਕਈ ਸਾਲ ਮਾਮਲਾ ਅਦਾਲਤ ਵਿੱਚ ਵੀ ਚੱਲਿਆ ਤੇ ਹੁਣ ਅਠਾਈ ਸਾਲਾਂ ਬਾਅਦ ਇਸ ਗੋਲਮਾਲ ਨੂੰ ਲੈ ਕੇ ਫਿਰੋਜ਼ਪੁਰ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ।
ਫਿਰੋਜ਼ਪੁਰ ਵਿੱਚ ਫੱਤੂ ਵਾਲੇ ਦੇ ਵਿੱਚ ਹਵਾਈ ਪੱਟੀ ਦੀ ਜ਼ਮੀਨ ਨੂੰ ਵੇਚਣ ਦਾ ਮਾਮਲਾ ਜਿਹੜਾ ਸਾਹਮਣੇ ਆਇਆ, ਕਾਫੀ ਲੰਬੇ ਸਮੇਂ ਤੋਂ ਇਹ ਜਿਹੜਾ ਮਾਮਲਾ ਇਹ ਜਿਹੜਾ ਜਾਂਚ ਦੇ ਵਿਸ਼ਾ ਜਿਹੜਾ ਬਣਿਆ ਹੋਇਆ ਸੀਗਾ ਤੇ ਇਹਦੀ ਵਿਜੀਲੈਂਸ ਦੀ ਜਿਹੜੀ ਆ ਆਗੂ ਜਿਹੜੇ ਆ ਟੀਮ ਹੈਗੀ ਆ, ਉਹ ਇਹਦੀ ਜਾਂਚ ਜਿਹੜੀ ਆ ਅਧਿਕਾਰੀ ਉਹ ਕਰਦੇ ਪਏ ਸੀਗੇ। ਅੱਜ ਜਿਹੜਾ ਫੈਸਲਾ ਜਿਹੜਾ ਸਾਹਮਣੇ ਆਇਆ, ਉਹਦੇ ਵਿੱਚ ਦੋ ਲੋਕਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਹੈ ਦਰਜ ਕੀਤਾ ਗਿਆ। ਜੇ ਕਹਿ ਸਕਦੇ ਆ ਵੀ ਮਾਂ ਬੇਟੇ ਦੇ ਖਿਲਾਫ ਜਿਹੜਾ ਮਾਮਲਾ ਦਰਜ ਹੋਇਆ, ਕਿਉਂਕਿ ਇਹ ਜਿਹੜੀ ਜ਼ਮੀਨ ਹੈਗੀ ਫੱਤੂ ਵਾਲਾ ਹਵਾਈ ਪੱਟੀ, ਇਹਨੂੰ ਜਿਹੜਾ ਵੇਚਣ ਦਾ ਜਿਹੜਾ ਇਹਨਾਂ ਦੇ ਜਿਹੜੇ ਦੋਸ਼ ਲੱਗਿਆ ਵੀ ਇਹਨਾਂ ਨੇ ਗਲਤ ਤਰੀਕੇ ਦੇ ਨਾਲ ਜਿਹੜੀ ਸਰਕਾਰੀ ਜ਼ਮੀਨ ਨੂੰ ਵੇਚਣ ਦਾ ਕੰਮ ਕੀਤਾ। ਲੇਕਿਨ ਇਸ ਮਾਮਲੇ ਵਿੱਚ ਹੋਰ ਵੀ ਕਈ ਕੜੀਆਂ ਜਿਹੜੀਆਂ ਜੁੜਦੀਆਂ ਜ਼ਰੂਰ ਹੋਣਗੀਆਂ, ਕਿਉਂਕਿ ਜਦੋਂ ਇਹ ਸਰਕਾਰੀ ਜ਼ਮੀਨ ਵੇਚੀ ਹੋਏਗੀ ਔਰ ਕਈ ਤਰ੍ਹਾਂ ਦੇ ਜਿਹੜੇ ਚਾਹੇ ਪਟਵਾਰੀ ਹੋਣ ਤੇ ਚਾਹੇ ਕੋਈ ਵੀ ਬਲਾਕ ਦੇ ਜਿਹੜੇ ਅਧਿਕਾਰੀ ਹੋਣ, ਇਹਦੇ ਵਿੱਚ ਸ਼ਾਮਲ ਹੁੰਦੇ ਆ, ਕਿਉਂਕਿ ਜਦੋਂ ਕਾਗਜ਼ ਕਾਗਜ਼ਾਤ ਜਿਹੜੇ ਤਿਆਰ ਹੁੰਦੇ ਆ ਔਰ ਕਈਆਂ ਦੇ ਜਿਹੜੇ ਸਾਈਨ ਆ ਉਹ ਸਰਕਾਰੀ ਜਿਹੜੇ ਆ ਡਾਕੂਮੈਂਟ ਤੇ ਜਿਹੜੇ ਹੁੰਦੇ ਆ। ਲੇਕਿਨ ਉਸ ਤੋਂ ਬਾਵਜੂਦ ਜਿਹੜੇ ਆ ਇਹ ਜਿਹੜੇ ਜ਼ਮੀਨ ਦਾ ਵੇਚਣ ਦਾ ਜਿਹੜਾ ਮਾਮਲਾ ਜਿਹੜਾ ਸਾਹਮਣੇ ਆਇਆ, ਇਹ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ। ਅਧਿਕਾਰੀਆਂ ਨੇ ਦੱਸਿਆ ਇਹਦੀ ਹੁਣ ਜਿਹੜੀ ਅਗਲੀ ਜਿਹੜੀ ਆ ਜਾਂਚ ਹੈ ਪਰਚਾ ਦਰਜ ਕਰਨ ਤੋਂ ਬਾਅਦ ਜਿਹੜੀ ਆ ਕੀਤੀ ਜਾ ਰਹੀ ਹੈ, ਤਾਂ ਜੋ ਪਤਾ ਚੱਲ ਸਕੇ ਵੀ ਇਹਦੇ 'ਚ ਹੋਰ ਕਿੰਨੇ ਲੋਕ ਜਿਹੜੀ ਇਨਵੋਲਵਮੈਂਟ ਹੈਗੀ ਆ।
ਇਸ ਘੋਟਾਲੇ ਦਾ ਪਰਦਾਫਾਸ਼ ਨਿਸ਼ਾਨ ਸਿੰਘ ਨਾਂ ਦੇ ਇੱਕ ਰਿਟਾਇਰਡ ਕਾਨੂੰਗੋ ਨੇ ਕੀਤਾ ਸੀ, ਜਿਸ ਨੇ ਇਸ ਦੀ ਸ਼ਿਕਾਇਤ ਪੰਜਾਬ ਵਿਜੀਲੈਂਸ ਬਿਊਰੋ ਨੂੰ ਦਿੱਤੀ। ਮਾਮਲੇ ਦੀ ਜਾਂਚ ਹੋਈ ਤੇ ਮਾਮਲਾ ਹਾਈ ਕੋਰਟ ਤੱਕ ਜਾ ਪਹੁੰਚਿਆ ਤੇ ਹੁਣ ਅਠਾਈ ਸਾਲਾਂ ਬਾਅਦ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਫੈਸਲੇ ਤੋਂ ਬਾਅਦ ਫਿਰੋਜ਼ਪੁਰ ਪੁਲਿਸ ਨੇ ਦੋਵੇਂ ਮਾਂ ਪੁੱਤ ਦੇ ਖਿਲਾਫ ਮਾਮਲਾ ਦਰਜ ਕਰਵਾ ਦਿੱਤਾ ਹੈ।
ਨਿਸ਼ਾਨ ਸਿੰਘ ਪੁੱਤਰ ਦਲੀਪ ਸਿੰਘ ਵਾਸੀ ਮਾਲਵਾਲ ਕਦੀਮ ਨੇ ਇੱਕ ਦਰਖਾਸਤ ਜਿਹੜੀ ਹੈਗੀ ਹੈ ਵਿਜੀਲੈਂਸ ਬਿਊਰੋ ਜੁਆਇੰਟ ਡਾਇਰੈਕਟਰ ਜਿਹੜੇ ਮੈਡਮ ਪ੍ਰਭਜੋਤ ਕੌਰ ਨੇ ਉਹਨਾਂ ਨੂੰ ਚੰਡੀਗੜ੍ਹ ਦਿੱਤੀ ਸੀ। ਉਹਨਾਂ ਵੱਲੋਂ ਇਸ ਦੀ ਇਨਕੁਆਇਰੀ ਜਿਹੜੀ ਹੈਗੀ ਹੈ ਫਿਰੋਜ਼ਪੁਰ ਇੰਸਪੈਕਟਰ ਜਗਨਦੀਪ ਕੌਰ ਵੱਲੋਂ ਕਰਵਾਈ ਗਈ ਹੈ। ਇਸ ਸਬੰਧ ਦੇ ਵਿੱਚ ਜਿਹੜੇ ਹੈਗੇ ਆ ਦੋ ਵਿਅਕਤੀਆਂ ਦੇ ਖਿਲਾਫ, ਊਸ਼ਾ ਅੰਸਲ ਪਤਨੀ ਟੇਕਚੰਦ ਅਤੇ ਉਸਦਾ ਬੇਟਾ ਨਵੀਨ ਚੰਦ ਪੁੱਤਰ ਟੇਕਚੰਦ ਵਾਸੀ ਡੁਮਨੀ ਥਾਣਾ ਕੁਲਗੜ੍ਹੀ ਸੀ, ਨਾ ਉਹ ਰਹਿੰਦੇ ਨੇ ਦਿੱਲੀ, ਉਹਨਾਂ ਦੇ ਖਿਲਾਫ ਇਹ ਮੁਕੱਦਮਾ ਜਿਹੜਾ ਹੈਗਾ ਚਾਰ ਸੌ ਵੀਹ, ਚਾਰ ਸੌ ਪੈਂਹਠ, ਇਕਹੱਤਰ ਆਈ ਪੀ ਸੀ ਦੇ ਤਹਿਤ ਜਿਹੜਾ ਹੈਗਾ ਦਰਜ ਰਜਿਸਟਰ ਕੀਤਾ ਗਿਆ ਹੈ। ਇਹ ਕੋਈ ਫੱਤੂਵਾਲ ਦੇ ਵਿੱਚ ਜਿਹੜੀ ਹੈਗੀ ਜਗ੍ਹਾ ਹੈਗੀ ਸੀ, ਜਿਹਦਾ ਰਕਬਾ ਐਕਵਾਇਰ ਹੋਏ ਹੋਇਆ ਹੋਇਆ ਸੀ ਤੇ ਉਸ ਤੋਂ ਐਕਵਾਇਰ ਹੋਣ ਤੋਂ ਬਾਵਜੂਦ ਵੀ ਜਿਹੜੀ ਹੈਗੀ ਹੈ ਇਹਨਾਂ ਵੱਲੋਂ ਜਿਹੜੀ ਹੈ ਉਹ ਜ਼ਮੀਨ ਜਿਹੜੀ ਹੈ ਵੱਖ-ਵੱਖ ਬੰਦਿਆਂ ਨੂੰ ਵੇਚੀ ਗਈ ਸੀ। ਇਹ ਮਸਲਾ ਜਿਹੜਾ ਹੈਗਾ, ਇਸ ਤੇ ਜਿਹੜਾ ਇਕਾਨਵੇਂ ਨੰਬਰ ਮੁਕੱਦਮਾ ਥਾਣਾ ਕੁਲਗੜ੍ਹੀ ਜਿਹੜਾ ਹੈਗਾ ਦਰਜ ਰਜਿਸਟਰ ਕੀਤਾ ਗਿਆ ਹੈ।
ਇਹ ਮਾਮਲਾ ਸਿਰਫ ਕਰਪਸ਼ਨ, ਗੜਬੜ ਘੋਟਾਲੇ ਦਾ ਨਹੀਂ, ਸਗੋਂ ਦੇਸ਼ ਦੀ ਸੁਰੱਖਿਆ ਨਾਲ ਵੀ ਖਿਲਵਾੜ ਹੈ। ਜਿੰਨਾ ਹੈਰਾਨ ਕਰਨ ਵਾਲਾ ਇਹ ਮਾਮਲਾ ਹੈ, ਓਨੀ ਹੀ ਹੈਰਾਨ ਕਰਦੀ ਇਹ ਵੀ ਗੱਲ ਹੈ ਕਿ ਇਹ ਸਭ ਨੂੰ ਲੈ ਕੇ ਮਾਮਲਾ ਲਗਭਗ ਤਿੰਨ ਦਹਾਕਿਆਂ ਬਾਅਦ ਦਰਜ ਕੀਤਾ ਗਿਆ, ਜੋ ਆਪਣੇ ਆਪ ਵਿੱਚ ਸਾਡੇ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਕਈ ਸਵਾਲ ਖੜੇ ਕਰਦਾ ਹੈ। Sarabjit Singh, P T C news, Firozpur.